ਅੱਜ ਇੱਕ ਤਾਂ ਜਿਹੜਾ ਜ਼ਿੰਮੇਵਾਰਾਂ ਦਾ ਇਹ ਮੋਰਚਾ ਉਹਦੇ ਬਾਰੇ ਸਾਡੀ ਪਾਰਟੀ ਨੇ ਕਿਹਾ ਹੈ ਕਿ ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਨਾ ਚਾਹੀਦਾ ਹੈ ਕਿਉਂਕਿ ਤੇ ਇਹ ਪੋਲਿਟਿਕਲ ਤਹਿ ਨਹੀਂ ਕੇ ਤੇ ਜੇ ਅਸੀਂ ਸਪੋਰਟ ਨਹੀਂ ਕਰਦੇ ਫਿਰ ਆਪਾਂ ਸਿਆਸਤ ਤੋਂ ਤੇ ਭਾਈਚਾਰੇ ਤੋਂ ਵਾਂਝੇ ਦੇ ਜਾਾਂਗੇ ਤੇ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵੋ ਤੇ ਕਈ ਸਵਾਲ ਉੱਠਦੇ ਐ ਕਿ ਜੇ ਇਹਨਾਂ ਦੀਆਂ ਸ਼ਰਤਾਂ ਮੰਨੀਆਂ ਗਿਆ ਕਿ ਜਿਵੇਂ ਐਮਐਸਪੀ ਨੂੰ ਕਾਨੂੰਨੀ ਜਮਾ ਪੈਨਾਓ ਤੇ ਇਹਨਾਂ ਦੇ ਕਰਜ਼ੇ ਮਾਫ਼ ਕਰੋ ਫਿਰ ਸੁਆਮੀਨਾਥ ਰਿਪੋਰਟ ਨੂੰ ਲਾਗੂ ਕਰੋ ਇਹ ਸਾਰੇ ਕਹਿੰਦੇ ਐ ਕਿ ਹੁਣ ਪਾਰਲੀਮੈਂਟ ਨੇ ਤਾਂ ਬੈਠਣਾ ਨਹੀਂ ਐ ਤੇ ਕਿਵੇਂ ਹੋਊਗਾ ਪਰ ਪਾਰਲੀਮੈਂਟ ਭੰਗ ਤਾਂ ਕੀਤੀ ਨਹੀਂ ਉਹ ਤਾਂ ਫੇਰ ਸਰਜੀਤ ਕੀਤੀ ਜਾਂਦੀ ਹੈ ਪ੍ਰੈਜ਼ੀਡੈਂਟ ਦੇ ਆਰਡਰ ਦੇ ਨਾਲ ਤੇ ਪਾਰਲੀਮੈਂਟ ਜਦੋਂ ਭੰਗ ਹੋ ਜੇ ਫੇਰ ਨਹੀਂ ਬੁਲਾਇਆ ਬਲਾਸਰ ਦੇ ਜਿੱਨਾਂ ਚ ਨਵੀਂ ਪਾਰਲੀਮੈਂਟ ਨਹੀਂ ਉੱਥੇ ਬੈਠੂਗੀ ਸੋ ਉਹ ਪਾਰਲੀਮੈਂਟ ਹੈਗੀ ਐ ਤੇ ਉਸ ਨੂੰ ਆਪਾਂ ਬੁਲਾ ਸਕਦੇ ਆ ਇਹ ਕੋਈ ਬਹਾਨਾ ਨਹੀਂ ਹੈਗਾ ਕਿ ਇਹ ਪਾਰਲੀਮੈਂਟ ਹੁਣ ਇਹ ਅਜਨ ਕੀਤੀ ਗਈ ਹੈ ਜਾਂ ਇਹ ਇਹਦਾ ਖਾਤਮਾ ਨਹੀਂ ਹੋਇਆ ਭੰਗ ਨਹੀਂ ਹੋਈ ਹੈ ਤੇ ਦੂਸਰੀ ਗੱਲ ਹੈ ਕਿ ਜਿਹੜਾ ਪੰਜਾਬ ਤੇ ਹਰਿਆਣਾ ਦਾ ਕਿਸਾਨ ਹੈ ਇਹ ਸਾਰੇ ਦੇਸ਼ ਨੂੰ ਦਾਣਾ ਫੱਕਾ ਦਿੰਦਾ ਹੈ ਤੇ ਜਿਆਦਾ ਕਾਸ਼ ਜਿਹੜੀ ਸੀ ਦੁਨੀਆ ਦੀ ਉਹ ਰੂਸ ਤੇ ਯੂਕਰੇਨ ਦਾ ਜਿਹੜਾ ਇਲਾਕਾ ਹੈ ਉਹਨੂੰ ਕਹਿੰਦੇ ਆ ਸਟੈਪਸ ਉੱਥੇ ਕਣਕ ਦੀ پیداوار ਹੁੰਦੀ ਹੈ ਦਾਣਾਂ ਦੀ ਸਾਰਾ ਕੁਝ ਹੈ ਪਰ ਉਹ ਤਾਂ 2 ਸਾਲ ਤੋਂ ਜੰਗ ਲੱਗਿਆ ਹੋਇਆ ਉੱਥੇ ਤਾਂ ਕੋਈ پیداوار ਹੀ ਨਹੀਂ ਹੋਈ ਫੇਰ ਜੇ ਇੱਥੇ پیداوار ਨਾ ਹੋਈ ਤਾਂ ਫੇਰ ਤਾਂ ਕਾਲ ਪੈ ਜਾਊਗਾ ਸਾਰੀ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਇਹਦੇ ਵਿੱਚ ਅੜੀ ਕਿਉਂ ਕਰ ਰਹੇ ਹੈ ਇਹ ਬੀਜਪੀ ਤੇ ਅਰਸ਼ਸਵੜੇ ਗੱਲ ਇਹ ਹੈ ਕਿ ਇਹ ਪਾਰਟੀ ਹੈ ਕਿ ਹੈ ਦੁਕਾਨਦਾਰਾਂ ਦੀ ਜਮਾਖੋਰਾਂ ਦੀ ਤੇ ਬਲੈਕੀਆਂ ਦੀ ਤੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਦੇ ਬਾਰੇ ਇਲਮ ਹੈ ਨਹੀਂਗਾ ਇਹਨਾਂ ਨੂੰ ਤਾਂ ਤੁਸੀਂ ਜਾ ਕੇ ਪੁੱਛ ਲਓ ਕਿ ਕਣਕ ਕਿੱਥੇ ਉਗਦੀ ਹੈ ਇਹਨਾਂ ਨੂੰ ਨਹੀਂ ਪਤਾ ਬੂਟੇ ਤੇ ਉਗਦੀ ਹੈ ਕਿ ਦਰਖਤ ਤੇ ਲੱਗਦੀ ਹੈ ਇਹੋ ਜਿਹੇ ਬੰਦੇ ਹੈਗੇ ਆ ਜਿਹੜੇ ਅੱਜ ਇੰਨੇ ਦੇ ਨਾਲ ਮੀਟਿੰਗ ਕਰਦੇ ਆ ਹੁਣ ਗੋਇਲ ਨੂੰ ਕੀ ਪਤਾ ਕਿੱਥੇ ਕੌਣਕ ਲੱਗਦੀ ਹੈ ਹੈਨਾ ਸੋ ਸੋ ਇਹ ਇਹ ਬਹੁਤ ਜ਼ਰੂਰੀ ਹੈ ਕਿ ਕੱਲ ਅਸੀਂ ਮਿਲ ਕੇ ਵੀ ਆਏ ਆ ਜਿਹੜੇ ਫਟੜ ਹੋਏ ਆ ਤੇ ਇੱਕ ਪੀਜੀਆਈ ਦੇ ਵਿੱਚ ਦਾਖਲ ਹੋਇਆ ਤੇ ਉਹਨਾਂ ਦਾ ਸਰੀਰ ਭਰਿਆ ਪਿਆ ਸਰਲਿਆਂ ਦੇ ਨਾਲ ਇਹ ਜਿਵੇਂ ਸਮਾਲ ਪੋਕਸ ਡੌਗ ਹੁੰਦੇ ਆ ਓਏ ਆਪਰੇ ਤੇ ਕਈਆਂ ਦੀਆਂ ਬਾਹਾਂ ਟੁੱਟੀਆਂ ਪਈਆਂ ਇੱਕ ਦੀ ਅੱਖ ਤੋਂ ਨજર ਨਹੀਂ ਆ ਰਹੀ ਉਹ ਵੀ ਮੈਂ ਕਹਿ ਕੇ ਆਇਆ ਇਹਦਾ ਪਤਾ ਲਾਓ ਤੇ ਇੱਕ ਦੇ ਸਿਰ ਦੇ ਵਿੱਚ ਚੋਟ ਲੱਗੀ ਹੈ ਉਹਨੂੰ ਪੀਜੀਪੀ ਭੇਜ ਦਿੱਤਾ ਗਿਆ ਇਹਦਾ ਪੰਜਾਬ ਸਰਕਾਰ ਨੂੰ ਹਰਿਆਣੇ ਦੇ ਜਿਹੜਾ ਹੋਮ ਮਿਨਿਸਟਰ ਵਿਜ ਜਿਹੜਾ ਸਾਰਾ ਖੁਸ਼ ਕਰਾ ਰਿਹਾ ਤੇ ਸੈਂਟਰ ਦਾ ਇਹ ਤਾਂ ਕਤਲ ਦਾ ਕੇਸ ਦਰਜ ਕਰਨਾ ਪਊਗਾ ਇਹ ਤੇ ਤੇ ਜਿਹੜੀ ਇਹ ਪੰਜਾਬ ਦੇ ਵਿੱਚ ਗੋਲਾਬਾਰੀ ਕੀਤੀ ਹੈ ਇਹਦਾ ਵੀ ਪਰਚਾ ਕਰਨ ਇਹ ਹਰਿਆਣਾ ਪੰਜਾਬ ਦੇ ਵਿੱਚ ਕਿਵੇਂ ਗੋਲਾਬਾਰੀ ਕਰ ਸਕਦਾ ਜਾਂ ਥਰੂ ਗੈਸ ਸਟ ਸਦਾ ਹੈਗਾ ਇਹ ਸਾਰੀਆਂ ਚੀਜ਼ਾਂ ਕਾਨੂੰਨੀ ਹੈਗੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਕਰਨੀਆਂ ਪੈਣੀਆਂ ਪਰ ਜੇ ਅਕਲ ਤੇ ਲੰਬਰਸਰ ਦੀ ਸਰਕਾਰ ਹੁੰਦੀ ਇਹ ਰੋੜਾ ਪੈਣੀ ਨਹੀਂ ਸੀਗਾ ਕਿਸਾਨਾਂ ਨੂੰ ਬਿਲਕੁਲ ਦਿੱਲੀ ਤੱਕ ਅਸੀਂ ਪਹੁੰਚਾ ਦੇਣਾ ਨਹੀਂ ਸਰ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਬਿਲਕੁਲ ਨਕਮੀ ਹੈ ਹਰ ਤੱਕੇ ਇਸ ਮੈਟਰ ਦੇ ਵਿੱਚ ਨਹੀਂ ਅਜੇ ਕੋਈ ਐਕਸ਼ਨ ਨਹੀਂ ਲਿਆ ਤੇ ਇਹ ਕਿਸਾਨਾਂ ਨੂੰ ਚਾਹੀਦਾ ਕਿ ਜੇ ਤੁਸੀਂ ਦਿੱਲੀ ਪਹੁੰਚਣਾ ਤਾਂ ਰੇਲ ਗੱਡੀਆਂ ਤੇ ਜਾਓ ਤੇ ਆਪਣਾ ਮੋਰਚਾ ਪੂਰਾ ਕਰਕੇ ਆਓ ਜੇ ਇੱਥੇ ਬੰਦ ਲੱਗੇ ਹੈ ਬੰਦ ਨੂੰ ਵੀ ਤੋੜੋ ਪਰ ਜਿਹੜੇ ਜਾ ਸਕਦੇ ਆ ਗੱਡੀਆਂ ਦੇ ਉੱਤੇ ਜਾਣ ਪਰ ਫਿਰ ਤਾਂ ਵੀ ਜੇ ਮਜਬੂਰ ਹੋ ਗਿਆ ਫਿਰ 2-3 ਦਿਨ ਲਗਾਤਾਰ ਗੱਡੀਆਂ ਨੂੰ ਵੀ ਰੋਕ ਦੋ ਮੇਰੀ ਗੱਲ ਤਾਂ ਇਹ ਪਬਲਿਕ ਦੇ ਨਾਲ ਹੀ ਹੁੰਦੀ ਹੈ ਮੇਰੀ ਇਹ ਉਹ ਤਾਂ ਸਾਰੇ ਸ਼ੰਭੂ ਰਹਿ ਗਏ ਹੈ ਜੀ ਲੀਡਰ ਤਾਂ ਸਾਰੇ ਉੱਥੇ ਹੈਗੇ ਆ ਹਾਂ ਕੱਲ ਮੈਂ ਬਿਆਨ ਦਿੱਤਾ ਸੀ ਸਾਰੇ ਲੀਡਰਾਂ ਨੂੰ ਆਉਣ ਅਚਲ ਹੀ ਆਇਆ ਅੱਜ ਬਹੁਤ ਅੱਛਾ ਕੀਤਾ ਸਾਡੇ ਸਮੂਹ ਦੇ ਜੁੜ ਲੀਡਰ ਹੈਗੇ ਆ ਉਹ ਉਹ ਗ੍ਰਾਹਕ ਸਾਹਿਬ ਉਹ ਵੀ ਬਾਹਰ ਨਿਕਲੇ ਆਏ ਬਹੁਤ ਵਧੀਆ ਗੱਲ ਹੈ ਬਾਕੀ ਤੇ ਵੀ ਜਿਹੜੇ ਡੀਡਰ ਅਜੇ ਨਹੀਂ ਸ਼ਾਮਲ ਹੋ ਰਹੇ ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ ਇਹ ਕਿਸੇ ਦਾ ਨਹੀਂ ਹੈ ਇਹ ਸਾਰੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦਾ ਮੋਰਚਾ ਹੈਗਾ ਹਾਂ ਮੈਨੂੰ ਪਤਾ ਮੈਂ ਗਿਆ ਸੀਗਾ ਜਿਹੜੇ ਕਿਸਾਨ ਦੀ ਮੌਤ ਹੋਈ ਹੈ ਤੇ ਉਹ ਜਥੇਦਾਰ ਹੈ ਗਿਆ ਪਟੇ ਪਟੇੜੀ ਪਟੇੜੀ ਦਾ ਪਟੇੜੀ ਦਾ ਜੀ ਪਟੇੜੀ ਪਟੇੜੀ ਜਿਹਦੀ ਡੈਥ ਹੋਈ ਉਹ ਗਿਆਨ ਸਿੰਘ ਨੇ ਜਿਹੜੇ ਸਾਨੂੰ ਉੱਥੇ ਮਿਲੇ ਸੀ ਜਿਨ੍ਹਾਂ ਨੇ ਅੱਗੇ ਦੱਸਿਆ ਪ੍ਰਧਾਨ ਜੀ ਜਿਹੜੇ ਜਿਹੜੇ ਇਹ ਜਿੱਥੇ ਉਹਨਾਂ ਦੀ ਬਾਡੀ ਪਈ ਸੀਗੀ ਇਹ ਉੱਥੇ ਮੋਰਚਰੀ ਚ ਇਹ ਪਟੇੜੀ ਜਥੇਦਾਰ ਨੇ ਜਾਣ ਨਹੀਂ ਦਿੱਤਾ ਹੈਗਾ ਕਿੰਨਾ ਜੋਗਾ ਸਿੰਘ ਪਟੇੜੀ ਜੋਗਾ ਸਿੰਘ ਪਟੇੜੀ ਤੇ ਮੈਂ ਤਾਂ ਸਿਰਫ ਦਰਸ਼ਨ ਕਰਕੇ ਆਉਣੇ ਸੀਗੇ ਤੇ ਆਪਣੇ ਜੁੱਤੇ ਲਾ ਕੇ ਅਰਦਾਸ ਕਰਨੀ ਸੀ ਤੇ ਇੱਕ ਚਾਦਰ ਪਾਉਣੀ ਸੀ ਜੀ ਉਹਨਾਂ ਦੇ ਉੱਤੇ ਇਹ ਵੀ ਨਹੀਂ ਕਰਨ ਦਿੱਤਾ ਇਹ ਤਾਂ ਮੈਨੂੰ ਨਹੀਂ ਸਮਝ ਆਈ ਇਹਨਾਂ ਦਾ ਪਟੇੜੀ ਸਾਹਿਬ ਦਾ ਕੀ ਇਹ ਆਈਡੀਆ ਸੀ ਕਿ ਜਿਹੜੇ ਬੰਦੇ ਤੁਹਾਡੇ ਨਾਲ ਦੁੱਖ ਵੰਡਣ ਦੇ ਲਈ ਆਉਂਦੇ ਹੋ ਤੇ ਤੁਸੀਂ ਉੱਥੇ ਕੰਧ ਬਣ ਕੇ ਖੜ੍ਹ ਜਾਂਦੇ ਹੋ ਕਿ ਸਾਡਾ ਹੱਕ ਨਹੀਂ ਅਸੀਂ ਜ਼ਿੰਮੇਵਾਰ ਨਹੀਂ ਹੈ ਕੀ ਅਸੀਂ ਵੀ ਤਾਂ ਜ਼ਿੰਮੇਦਾਰ ਹੈ ਖੇਤ ਮਜ਼ਦੂਰ ਹੈ ਤੇ ਸਾਨੂੰ ਵੀ ਦਰਦ ਹੈ ਤੇ ਅਸੀਂ ਇਹ ਅਰਦਾਸ ਕਰਨੇ ਚਾਹੁੰਦੇ ਸੀਗੇ ਤੇ ਫਿਰ ਉਹਨਾਂ ਦੇ ਉੱਤੇ ਚਾਦਰ ਵੀ ਪਾਉਣਾ ਚਾਹੁੰਦੇ ਸੀ ਜਿਹੜੀ ਰਸਮ ਹੈ ਕਿ ਅਸਿੱਖਾਂ ਦੀ ਪਰ ਉਹਨਾਂ ਨੇ ਕਿਹਾ ਕਿ ਨਹੀਂ ਤੁਸੀਂ ਅੰਦਰ ਨਹੀਂ ਜਾ ਸਕਦੇ ਅਸੀਂ ਫਿਰ ਰੋਣਾ ਨਹੀਂ ਪਾਇਆ ਨਾ ਕੋਈ ਇਹ ਬਹਿਸ ਕੀਤੀ ਅਸੀਂ ਚੁੱਪ ਕਰਕੇ ਵਾਪਸ ਆ ਗਏ ਮਾਨ ਸਰ ਪਿਛਲੀ ਵਾਰ ਆंदोलਨ ਦੇ ਦਿਨਾਂ ਵਿੱਚ ਦੀਪ ਸਿੱਧੂ ਨੌਜਵਾਨੀ ਨੂੰ ਲਾਮਬੰਦ ਕਰ ਰਹੀ ਸੀ ਪਰ ਹੁਣ ਦੀਪ ਸਿੱਧੂ ਆਪਣੇ ਵਿੱਚ ਨਹੀਂ ਉਹਨਾਂ ਦੀ ਕਿੰਨੀ ਘਾਟ ਬੀਤੂ ਹੋ ਰਹੀ ਹੈ ਤੁਹਾਨੂੰ ਇਹ ਬਹੁਤ ਘਾਟ ਹੈ ਜੀ ਹੁਣ ਦੀਪ ਸਿੱਧੂ ਤੇ ਜਿਹੜਾ ਪਿੰਡ ਇਹ ਬਾਰਡਰ ਦੇ ਉੱਤੇ ਉਹਨਾਂ ਨੇ ਝੰਡਾ ਚੜਾਤਾ ਸੀਗਾ ਲਾਲ ਕਿਲੇ ਦੇ ਉੱਤੇ ਬਹੁਤ ਵੱਡੀ ਬਹਾਦਰੀ ਕੀਤੀ ਸੀਗੀ ਇਹੇ ਤੇ ਜੋ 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 ਗਰਾਸਿੰਗ ਵਿੰਡ ਪਿੰਡ ਵਾਂ ਦਾ ਸੀਗਾ ਤੇ ਆਪਣੇ ਅਈ ਦੀਪ ਸਿੰਘ ਇਹ ਚੜ੍ਹਗੇ ਸੀਗੇ ਉੱਤੇ ਜੀ ਬਹੁਤ ਸਿੱਖਣ ਦਾ ਤੇ ਇਹ ਤਾਂ ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਇਹ ਕਿੰਨਾ ਇਹ ਜਬਰ ਹੋ ਰਿਹਾ ਹੈ